ਵੈਗੁਰ ਜੀ ਕਾ ਖਾਲਸਾ ਵੈਗੁਰ ਜੀ ਕੀ ਫਤਿਹ ਬੜੇ ਲੰਮੇ ਸਮੇਂ ਤੋਂ ਅਸੀਂ ਇਸ ਗੱਲ ਦਾ ਰੌਲਾ ਪਾ ਰਹੇ ਹਾਂ ਕਿ ਸੱਚਖੰਡ 시 ਦਰਬਾਰ ਸਾਹਿਬ ਦੇ ਆਲੇ-ਦੁਆਲੇ ਨਸ਼ਾ ਜਿਹੜਾ ਵਾ ਉਹ ਹੋਟਲਾਂ ਦੇ ਵਿੱਚ ਗੈਸਟ ਹਾਊਸਾਂ ਦੇ ਵਿੱਚ ਸਪਲਾਈ ਹੁੰਦਾ ਤੇ ਨਾਲ ਉੱਥੇ ਜਿਹੜਾ ਵਾ ਕੁੜੀਆਂ ਦੇ ਕੋਲੋਂ ਧੰਦਾ ਕਰਵਾਇਆ ਜਾਂਦਾ ਬੀਗੀਆਂ ਦੇ ਕੋਲ ਇੱਕ ਤਰ੍ਹਾਂ ਦਾ ਬਹੁਤ ਵੱਡੇ ਪੱਧਰ ਦਾ ਜਿਹੜਾ ਇਹ ਸਾਰਾ ਤਾਮ ਜਾਮਾ ਸਿਸਟਮ ਚੱਲਦਾ ਸਮੇਂ-ਸਮੇਂ ਤੇ ਜਿੱਦ ਸਾਡੇ ਦਾ ਸਿੰਘ ਸੁਣਾਵਾ ਕਰਦੇ ਨੇ ਉਹ ਇਹ ਚੀਜ਼ਾਂ ਨੂੰ ਫੜਦੇ ਰਹਿੰਦੇ ਨੇ ਲਿਆਉਂਦੇ ਰਹਿੰਦੇ ਨੇ ਸਾਹਮਣੇ ਅੱਜ ਵੀ ਦੋ ਨੌਜਵਾਨ ਜਿਹੜੇ ਨੇ ਸਾਡੇ ਸਿੰਘਾਂ ਨੇ ਫੜੇ ਨੇ ਇਹ ਦੋਵੇਂ ਨੌਜਵਾਨ ਜਿਹੜੇ ਨੇ ਇਹ ਕੀ ਕਰਦੇ ਆ ਵੀ ਇੱਕ ਤਾਂ ਇਹ ਖੁਦ ਨਸ਼ਾ ਕਰਦਾ ਮੁੰਡਾ ਨਸ਼ਾ ਕਰਦਾ ਤੇ ਨਸ਼ੇ ਦੀ ਪੂਰਤੀ ਵਾਸਤੇ ਕੀ ਕਰਦਾ ਵਾ ਵੀ ਹੋਟਲਾਂ ਦੇ ਵਿੱਚ ਮੁੰਡਿਆਂ ਨੂੰ ਰੂਮ ਜਿਹੜੇ ਨੇ ਉਸ ਦਵਾਉਂਦਾ ਤੇ ਨਾਲ ਉਹਨਾਂ ਨੂੰ ਕੁੜੀਆਂ ਜਿਹੜਾ ਉਹ ਸਪਲਾਈ ਕਰਦਾ ਮਕਸਦ ਕੀ ਹੈ ਇਹਨਾਂ ਦਾ ਵੀ ਉਹ ਚੰਦ ਛੱਲੜ ਜਾਂ ਨਸ਼ਾ ਪਰ ਹੋਟਲ ਵਾਲਿਆਂ ਦੀ ਜਿਹੜੀ ਕਰਤੂਤ ਆ ਸਭ ਤੋਂ ਮਾੜੀ ਇਹ ਆ ਕਿ ਗੁਰੂ ਘਰ ਦੇ ਲਾਗੇ ਸਚਖੰਡ ਸ਼ਹੀਦਰਬਾਹ ਸਾਹਿਬ ਦੇ ਆਲੇ-ਦੁਆਲੇ ਜਿਹੜੇ ਹੋਟਲ ਦੇ ਗੈਸਟ ਹਾਊਸ ਨੇ ਉੱਥੇ ਇਹ ਕੰਮ ਪੂਰੇ ਜੋਰ-ਸ਼ੋਰ ਨਾਲ ਚੱਲਦਾ ਸਮੇਂ-ਸਮੇਂ ਤੇ ਇਹ ਚੀਜ਼ ਸਾਹਮਣੇ ਆਉਂਦੀ ਰਹੀ ਆ ਵੀਡੀਓ ਆਉਂਦੀਆਂ ਰਹੀਆਂ ਨੇ ਨੈਟ ਦੇ ਉੱਤੇ ਅਸੀਂ ਖੁਦ ਇਹ ਕਾਰਵਾਈਆਂ ਕਰਦੇ ਰਹੇ ਆ ਪ੍ਰਸ਼ਾਸਨ ਨੂੰ ਸਭ ਕੁਝ ਪਤਾ ਪ੍ਰਸ਼ਾਸਨ ਦੇ ਨੱਕ ਹਿੱਟ ਹੁੰਦਾ ਐਡੀ ਕੋਈ ਗੱਲ ਨਹੀਂ ਵੀ ਪ੍ਰਸ਼ਾਸਨ ਇਹਨਾਂ ਗੱਲਾਂ ਦਾ ਨਾ ਪਤਾ ਹੁੰਦਾ ਹੋਵੇ ਪਰ ਕਿਸੇ ਤਰ੍ਹਾਂ ਦੀ ਕੋਈ ਠੋਸ ਕਾਰਵਾਈ ਨਹੀਂ ਹੁੰਦੀ ਜੇ ਸਿੰਘ ਆਪਣੇ ਪੱਧਰ ਤੇ ਕਾਰਵਾਈ ਕਰਦੇ ਨੇ ਫਿਰ ਇਹ ਕਹਿੰਦੇ ਨੇ ਵੀ ਸਿੰਘ ਡਾਂਗ ਫੇਰਦੇ ਨੇ ਸਿੰਘ ਜਿਹੜੀ ਉਹ ਕੁੱਟ ਮਾਰ ਕਰਦੇ ਆ ਸਾਡਾ ਕੋਈ ਜੀ ਨਹੀਂ ਕਰਦਾ ਕਿਸੇ ਨੂੰ ਕੁੱਟ ਮਾਰਨ ਨੂੰ ਪਰ ਗੁਰੂ ਘਰ ਦੇ ਲਾਗੇ ਖਛਕਣ ਸ਼ਹੀਦ ਦਰਬਾਰ ਸਾਹਿਬ ਦੇ ਲਾਗੇ ਉਹ ਜਿਆ ਕੋਈ ਵੀ ਕੰਮ ਜਿਹੜਾ ਵਾ ਉਹ ਨਾ ਚੱਲਣ ਦਵਾਂਗੇ ਨਾ ਉਹ ਚੱਲੂਗਾ ਸਮੇਂ-ਸਮੇਂ ਤੇ ਜਿਵੇਂ ਜਿਵੇਂ ਮਹਾਰਾ ਸਵਾਮ ਲੈਂਦੇ ਨੇ ਸਾਰੇ ਸਾਡੇ ਸਿੰਘ ਜਿੰਨੇ ਵੀ ਨੇ ਨਾਲ ਮਿਲ ਕੇ ਕਰਦੇ ਨੇ ਕਰਦੇ ਰਹਿਣਗੇ ਪਰ ਪ੍ਰਸ਼ਾਸਨ ਨੂੰ ਇਹ ਚੀਜ਼ ਦੇਖਣੀ ਚਾਹੀਦੀ ਆ ਕਿ ਜੋ ਕੁਝ ਇੱਥੇ ਹੋ ਰਿਹਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੂੰ ਦੇਖਣੀ ਚਾਹੀ ਕਿ ਜੋ ਕੁਛ ਇੱਥੇ ਹੋ ਰਿਹਾ ਇਹਨੂੰ ਜੰਗੀ ਪੱਧਰ ਦੇ ਉੱਤੇ ਅਫਸਰਾ ਨਾਲ ਗੱਲ ਕਰਕੇ ਵੱਡੇ ਲੈਵਲ ਦੇ ਉੱਤੇ ਬੰਦ ਕਰਵਾਇਆ ਜਾਵੇ ਬਾਕੀ ਜਿਹੜੀ ਸਾਡੇ ਵੱਲੋਂ ਬੰਦ ਕਰਾਉਣ ਦੀ ਗੱਲ ਆ ਉਹ ਤਾਂ ਮਾਰੇ ਸੇਵਾ ਲੈ ਰਹੇ ਨੇ ਤੇ ਲੈਂਦੇ ਰਹਿਣਗੇ ਇਹ ਉਹ ਨੌਜਵਾਨ ਆ ਤੁਹਾਨੂੰ ਇਹ ਦੱਸੂ ਖੁਦ ਕਿ ਇਹ ਹੋਟਲ ਦੇ ਵਿੱਚ ਖੁਦ ਸਪਲਾਈ ਕਰਦੇ ਕਿ ਨਹੀਂ ਕਰਦੇ ਤੁਸੀਂ ਇਹਨੂੰ ਮਾੜਿਆ ਕਦੇ ਲਾਗੇ ਦੇ ਕੈਮਰਾ ਹਾਂ ਵੀ ਕੀ ਨਾ ਤੇਰਾ ਮੇਰਾ ਨਾਮ ਜੀ ਫੱਲਪ ਅੱਛਾ ਤੂੰ ਉਹ ਹੋਟਲ ਚ ਕੁੜੀ ਲੈ ਕੇ ਜਾਂਦੇ ਹੋ ਉਹ ਮੁੰਡਾ ਲੈਵਲ ਸਪਲਾਈ ਕਰਦੇ ਹੋ ਬੰਦੇ? ਹਾਂਜੀ ਜੇ ਕੋਈ ਰੂਮ ਲੈਣਾ ਚਾਹੁੰਦਾ ਵਾ। ਹਾਂਜੀ ਜੇ ਕੋਈ ਕੁਛ ਦਾ ਕੁੜੀ ਚਾਹੀਦੀ ਆ ਤੇ ਆਪਾਂ ਉਹਨਾਂ ਨੂੰ ਲੈ ਜੀਦਾ ਵਾ। ਕੁੜੀ ਵੀ ਦਵਾਉਣੀ ਹੋਟਲ ਦੇ ਵਿੱਚ। ਉਹਨਾਂ ਕੋਲ ਪਹਿਲੇ ਤੋਂ ਹੁੰਦੀ ਆਥੇ ਜਿਹੜੇ ਹੋਟਲ ਉਹਨਾਂ ਕੋਲ ਹੋਟਲ ਚ ਹੁੰਦੀ ਕੁੜੀ। ਹਾਂਜੀ ਤੇ ਜਿਆ ਨਾਲ ਉਹ ਨਸ਼ਾ ਵੀ ਜਿਹੜਾ ਵਾ ਉਹ ਚਾਹੁੰਦੇ ਨੇ। ਹਾਂਜੀ ਉੱਥੇ ਸਭ ਕੁਝ ਹੋਟਲ ਜਿੰਮੇ ਦਾ। ਹੋਟਲ ਵਾਲੇ ਦੇ ਦਿੰਦੇ ਨੇ। ਹਾਂਜੀ ਠੀਕ ਤੇ ਹੁਣ ਜਿਹੜੇ ਹੋਟਲ ਦੀ ਆਪਾਂ ਗੱਲ ਕਰ ਰਹੇ ਸੀ ਉਹਦਾ ਕੀ ਨਾਮ ਆ? ਉਹਦਾ ਨਾਮ ਬੱਬੇ ਜੀ ਉਹਦੇ ਬੀ.ਐੱਡ.ਬੀ ਹਰਮਨ ਕੇਤੇ ਹੈ। ਹੈ? ਹਰਮਨ ਹਰਮ ਪਰਾਗ ਦਾ ਜੀ ਉਹੋਗਲਾ ਚੌਂਕ ਦਰਬਾਰ ਸਾਹਿਬ ਦੇ ਲਾਗੇ ਆ ਤੁਮੇਸ਼ਾ ਕਰਦਾ ਖੁਦ ਚਿੱਟਾ ਪਿੰਨ ਇਹ ਹਾਲਾਤ ਨੇ ਜੀ ਕਿੰਨੀ ਉਮਰ ਹੈ ਤੇਰੀ ਬਈ ਰਤੀ ਸਾਹਿਬ 29 ਸਾਲ ਉਮਰ ਆ ਮਾਂ ਪਿਓ ਬਾਹਰ ਆ ਮਾਤਾ ਬਾਹਰ ਆ ਭੈਣ ਬਾਹਰ ਆ ਚੰਗੇ ਘਰ ਦਾ ਬੱਚਾ ਵਾ ਇਹ ਜੀ ਕੋਈ ਗੱਲ ਨਹੀਂ ਪਰ ਕਿਉਂਕਿ ਉਹ ਬਾਹਰ ਨੇ ਉਹਨਾਂ ਤੋਂ ਇਹ ਬਾਹਰ ਹੋਇਆ ਪਿਆ ਖੁਦ ਮਾਪੇ ਫਿਰ ਕੀ ਕਰਨ ਵਿਚਾਰੇ ਜਦੋਂ ਬੱਚੇ ਇਦਾਂ ਦੇ ਹੋ ਜਾਂਦੇ ਨੇ ਸੋ ਇਹ ਹਾਲਾਤ ਨੇ ਸਾਡੇ ਤੇ ਜੇ ਕੋਈ ਤਰਿਆ ਸੀਗਾ ਇਹ ਸਭ ਕੁਝ ਠੀਕ ਕਰਨ ਵਾਸਤੇ ਇਹ ਕੁਝ ਬੰਦ ਕਰਨ ਵਾਸਤੇ ਤੇ ਉਹਨਾਂ ਦੇ ਹਾਲਾਤ ਕੀ ਨੇ ਤੁਸੀਂ ਜਾਣਦੇ ਹੋ ਉਹ ਕਿੱਥੇ ਨੇ ਐਸਲੇ ਨੌਜਵਾਨ ਤੁਸੀਂ ਜਾਣਦੇ ਹੋ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ ਵੀ ਡਬਲੂ ਗਾਰਡ ਰਗੀਆਂ ਜੇਲ੍ਹਾਂ ਦੇ ਵਿੱਚ ਨੇ ਜੇ ਕੋਈ ਤੁਰਦਾ ਵਾ ਇਸ ਚੀਜ਼ ਨੂੰ ਠੱਲ ਪਾਉਣ ਦੇ ਲਈ ਰੋਕਣ ਦੇ ਲਈ ਤੇ ਉਹਦੇ ਵਾਸਤੇ ਐਨਐਸਏ ਆ ਤੇ ਪਰ ਜੇ ਕੋਈ ਨਸ਼ਾ ਵੇਚਦਾ ਵਾ ਜੇ ਕੋਈ ਇਸ ਤਰ੍ਹਾਂ ਦੇ ਧੰਦੇ ਕਰਦਾ ਵਾ ਤੇ ਉਹਨਾਂ ਵਾਸਤੇ ਕੋਈ ਕਾਨੂੰਨੀ ਹੈਗਾ